Shri Guru Granth Sahib Ji ਦੀ ਬਾਣੀ ਦਾ ਜੋ ਖਜ਼ਾਨਾ ਹੈ, ਇਹ ਕੇਵਲ ਸਾਇੰਸ ਦੇ ਕੋਈ ਨੁਕਤੇ ਨਹੀਂ, ਇਹ ਮੈਥ ਦੇ ਕੋਈ ਸਵਾਲ ਨਹੀਂ, ਇਹ ਕਿਸੇ ਰਾਜੇ ਦਾ ਜਾਂ ਕਿਸੇ ਮੁਲਕ ਦਾ ਇਤਿਹਾਸ ਨਹੀਂ। ਸੱਚ ਇਹ ਵੇ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋ ਹੈ, ਇਹ ਪਰਮੇਸ਼ਵਰ ਦੀ ਪ੍ਰੇਮਾ ਭਗਤੀ ਦਾ ਖਜ਼ਾਨਾ ਹੈ। ਇਸ ਨੂੰ ਫਿਰ ਧਿਆਨ ਨਾਲ ਸੁਣਿਓ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਇਸ ਬਾਣੀ ਵਿੱਚੋਂ ਹੀ ਨਾਮ ਪ੍ਰਗਟ ਹੁੰਦਾ ਹੈ। ਆਪਾਂ ਵਾਹਿਗੁਰੂ ਸ਼ਬਦ ਬੋਲਨੇ ਆ, ਪਰਮਾਤਮਾ ਸ਼ਬਦ ਬੋਲਿਆ ਜਾਂਦਾ ਹੈ, ਪਰ ਸਤਿਗੁਰਾਂ ਨੇ ਇਹ ਵੀ ਬਚਨ ਕੀਤਾ, ਨਾਮ ਬਾਣੀ ਨਾਮ। ਇਹ ਇੱਕ ਸਰਕਲ ਹੈ ਜੀ। ਜਦੋਂ ਆਪਾਂ ਨਾਮ ਜਪਨੇ ਆ, ਕਈ ਵਾਰੀ ਖਿੰਡਾ ਬਣਦਾ ਹੈ। ਆਪਾਂ ਬਾਹਰ ਮੁਖੀ ਹੋ ਕੇ ਬਾਣੀ ਪੜ੍ਹਨ ਲੱਗ ਪਈਏ ਤੇ ਬਾਣੀ ਨਾਲ ਅੰਦਰ ਟਿਕਣ ਲੱਗ ਪੈਂਦਾ ਹੈ। ਬਾਣੀ ਸ਼ਬਦ ਇਹਨੂੰ ਕੀਲ ਦਿੰਦਾ ਮਨ ਨੂੰ, ਤੇ ਕੀਲੇ ਹੋਏ ਮਨ ਵਿੱਚੋਂ ਆਪਣੇ ਆਪ ਹੀ ਵਾਹ ਸ਼ਬਦ ਨਿਕਲਣ ਲੱਗ ਪੈਂਦਾ ਹੈ। ਇਸੇ ਇੱਕ ਸਤਿਗੁਰੂ ਨੇ ਬਾਣੀ ਚ ਕਿਹਾ, ਇਹ ਬਾਣੀ ਜੋ ਜੀਉ ਜਾਣੈ। ਜਿਹੜਾ ਇਸ ਗੁਰਬਾਣੀ ਨੂੰ ਕੇਵਲ ਦਿਮਾਗੀ ਤੌਰ ਤੇ ਨਹੀਂ ਕਿ ਨੌਲੇਜ ਦੇ ਤੌਰ ਤੇ ਜਾਣ ਲਿਆ, ਸਤਿਗੁਰੂ ਕਹਿੰਦੇ ਨਹੀਂ, ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰਨਾਮਾ। ਜਿਹੜਾ ਇਸ ਬਾਣੀ ਨੂੰ ਆਪਣੇ ਧੁਰ ਅੰਦਰ ਤੋਂ ਜਾਣੇਗਾ, ਜਿੰਦ ਤੋਂ ਜਾਣੇ ਜੀ, ਬੜਾ ਗਹਿਰਾ ਸ਼ਬਦ ਹੈ ਜੀਉ ਜਾਣੈ, ਕਿਉਂਕਿ ਜਿੰਦ ਦਾ ਜਦੋਂ ਸਵਾਲ ਉੱਠਦਾ ਬੜੇ ਬੜੇ ਲੋਕ ਭੱਜ ਜਾਂਦੇ। ਫਿਰ ਬੇਨਤੀ ਹੈ ਇੱਥੋਂ ਤੱਕ ਕਿ ਬੰਦਾ ਕਈ ਵਾਰੀ ਆਪਣੀ ਜਿੰਦ ਬਚਾਉਣ ਲਈ ਦੂਜਿਆਂ ਦਾ ਸਾਥ ਛੱਡ ਜਾਂਦਾ ਹੈ, ਮਿੱਤਰਾਂ ਦਾ, ਸੱਜਣਾਂ ਦਾ, ਭੈਣਾਂ ਭਰਾਵਾਂ ਦਾ। ਤੇ ਕਈ ਵਾਰੀ ਆਪਾਂ ਕਹਿੰਦੇ ਹਾਂ ਧੋਖਾ ਦੇ ਗਿਆ। ਨਹੀਂ, ਅਸਲ 'ਚ ਇਹ ਗੱਲ ਨਹੀਂ। ਇੱਥੋਂ ਤੱਕ ਕਿ ਜਦੋਂ ਜਿੰਦ ਬਚਾਣੀ ਪਏ ਨਾ, ਆ ਸਰੀਰ ਦਾ ਇੱਕ ਇੱਕ ਅੰਗ ਬੇਸ਼ਕੀਮਤੀ ਹੈ। ਹੱਥ ਨੇ, ਪੈਰ ਨੇ, ਕੰਨ ਨੇ, ਲੱਤਾਂ ਨੇ, ਬਾਹਾਂ ਨੇ। ਮੰਨ ਲਓ ਰੱਬ ਨਾ ਕਰੇ ਕਿਸੇ ਨੂੰ ਕੋਈ ਰੋਗ ਲੱਗ ਜਾਏ ਤੇ ਡਾਕਟਰ ਇਹ ਕਹੇ ਵੀ ਬਚ ਤਾਂ ਸਕਦਾ ਜੇ ਇਸ ਅੰਗ ਨੂੰ ਕੱਟੀਏ ਤਾਂ। ਸੱਚ ਇਹ ਵੀ ਸਾਡਾ ਸਮਾਜ ਤਿਆਰ ਹੋ ਜਾਂਦਾ ਹੈ, ਬਾਂਹ ਕੱਟ ਦੇ, ਲੱਤ ਕੱਟ ਦੇ, ਪਰ ਬੰਦੇ ਦੀ ਜਿੰਦ ਬਚਣੀ ਚਾਹੀਦੀ ਹੈ। ਇਹਦਾ ਮਤਲਬ ਜਿੰਦ ਕਿੰਨੀ ਕੁ ਕੀਮਤੀ ਹੈ ਜੀ। ਸਤਿਗੁਰਾਂ ਨੇ ਤੇ ਫਰਮਾਇਆ, ਜਿਹੜਾ ਇਸ ਬਾਣੀ ਨੂੰ ਇੰਨੀ ਮੁਹੱਬਤ ਕਰੇ ਜਿੰਨੀ ਆਪਣੀ ਜਿੰਦ ਨੂੰ ਕਰਦਾ ਹੈ। ਇਹ ਬਾਣੀ ਜੋ ਜੀਉ ਜਾਣੈ, ਫਿਰ ਕੀ ਹੋਵੇਗਾ ਜੀ? ਤਿਸ ਅੰਤਰ ਰਵੈ ਹਰਨਾਮਾ। ਇੱਕ ਹੋਰ ਉਸ ਦਿਨ ਅਰਜ਼ ਕੀਤੀ ਸੀ, ਮੈਂ ਬੇਨਤੀ ਕੀਤੀ ਸੀ ਜੀ, ਇਹ ਸਤਿਗੁਰਾਂ ਦੀ ਜਿਹੜੀ ਬਾਣੀ ਹੈ, ਚਲੋ ਅਸੀਂ ਸਤਿਗੁਰਾਂ ਦੀ ਬਾਣੀ ਕਹਿੰਦੇ, ਉਂਝ ਜਦੋਂ ਅਸੀਂ ਕਥਾ ਕਰਨ ਲੱਗ ਪੈਂਦੇ ਹਾਂ ਉਹਦੇ ਵਿੱਚ ਅਸੀਂ ਭਗਤ ਬਾਣੀ ਵੀ ਕਹਿੰਦੇ ਹਾਂ, ਭੱਟ ਬਾਣੀ ਵੀ ਕਹਿੰਦੇ ਹਾਂ, ਗੁਰਸਿੱਖਾਂ ਦੀ ਬਾਣੀ ਵੀ ਕਹਿੰਦੇ ਹਾਂ, ਕਿਉਂਕਿ ਬਾਣੀ ਵਿੱਚ ਇਸ਼ਾਰਾ ਲਿਖਿਆ, ਬਾਣੀ ਭਗਤ ਕਬੀਰ ਜੀ ਕੀ, ਬਾਣੀ ਭਗਤ ਰਵਿਦਾਸ ਜੀ ਕੀ, ਬਾਣੀ ਭਗਤ ਨਾਮਦੇਵ ਜੀ ਕੀ। ਭੱਟਾਂ ਦੇ ਸਵਈਏ ਨੇ, ਇੱਕ ਮੁੱਖ ਵਾਕ ਸਵਈਏ ਨੇ, ਭੱਟਾਂ ਦੇ ਸਵਈਏ ਨੇ, ਪਰ ਸਮੁੱਚਤਾ ਦੇ ਵਿੱਚ ਸਾਰੀ ਬਾਣੀ ਦਾ ਜਿਹੜਾ ਨਿਚੋੜ ਹੈ ਨਾ ਗੁਰਮੁਖੋ, ਬਸ ਆਹ ਚਾਰ ਸ਼ਬਦ ਨੇ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਫਿਰ ਬੇਨਤੀ ਸੁਣੋ, ਇਹ ਨਿਚੋੜ ਹੈ ਜੀ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਹਦਾ ਅਰਥ ਕਿ ਉਹ ਗੁਰੂ ਸਾਹਿਬ ਜੀ ਦਾ ਸਰੂਪ, ਉਹ ਗ੍ਰੰਥ ਜਿਹਦੇ ਵਿੱਚ ਸਿਰਫ ਤੇ ਸਿਰਫ ਰੂਹਾਨੀਅਤ ਦਾ ਪ੍ਰਕਾਸ਼ ਹੈ। ਸਤਿਗੁਰਾਂ ਦੀ ਇਸ ਬਾਣੀ ਦੀ ਤੁਕ ਮੈਂ ਉਸ ਦਿਨ ਅਰਜ਼ ਕੀਤੀ ਸੀ ਕਿ ਭਗਤ ਭੰਡਾਰ, ਜਿਸ ਦਿਨ ਵਿਚਾਰ ਸ਼ੁਰੂ ਕੀਤੀ ਸੀ, ਭਗਤੀ ਦਾ ਪ੍ਰੇਮਾ ਭਗਤੀ ਦਾ ਭੰਡਾਰਾ ਹੈ ਜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਭਗਤ ਭੰਡਾਰ। ਅਗਲਾ ਸ਼ਬਦ ਸੀ ਗੁਰਬਾਣੀ ਲਾਲ। ਪਿਆਰਿਓ, ਭੰਡਾਰਾ ਹੈ, ਖਜ਼ਾਨਾ ਹੈ, ਇਹ ਗੁਰਬਾਣੀ ਬੇਸ਼ਕੀਮਤੀ ਲਾਲ ਹੀਰੇ ਮੋਤੀਆਂ ਤੋਂ ਉੱਪਰ ਹੈ, ਇਸ ਦੀ ਕੋਈ ਕੀਮਤ ਹੀ ਨਹੀਂ। ਭਗਤ ਭੰਡਾਰ ਗੁਰਬਾਣੀ ਲਾਲ। ਤੇ ਅੱਗੇ ਉਸ ਦਿਨ ਮੈਂ ਕਿਹਾ ਸੀ ਵੀ ਤਿੰਨ ਬਚਨ ਨੇ। ਹੁਣ ਭਾਈ ਸਾਹਿਬ ਕੀਰਤਨ ਕਰਕੇ ਗਏ, ਕੋਈ ਜ਼ਰੂਰੀ ਨਹੀਂ ਕਿ ਸਾਨੂੰ ਸਾਰਿਆਂ ਨੂੰ ਸੰਗਤ ਵਿੱਚ ਬੈਠਿਆ ਕੀਰਤਨ ਆਉਂਦਾ ਹੋਵੇ। ਮੈਂ ਕਥਾ ਕਰਨ ਲੱਗਾ, ਕੋਈ ਜ਼ਰੂਰੀ ਨਹੀਂ ਕਿ ਜਿਵੇਂ ਮੈਂ ਬੋਲ ਰਿਹਾ ਕੋਈ ਹੋਰ ਬੋਲੇ, ਜੇ ਕੋਈ ਹੋਰ ਬੋਲਦੇ ਆ ਮੈਂ ਉਸ ਤਰ੍ਹਾਂ ਬੋਲ ਸਕਾਂ। ਪਰ ਇੱਕ ਪਰਮਾਤਮਾ ਨੇ ਸਾਨੂੰ ਦਾਤ ਦਿੱਤੀ, ਦੋ ਗੱਲਾਂ ਅਸੀਂ ਕਾਮਨ ਸਾਰੀਆਂ ਸਾਂਝੀਆਂ ਮੰਨ ਸਕਨੇ। ਗਾਣ ਵਾਲਾ ਵੀ ਗੁਣੀ ਚਾਹੀਦਾ, ਉਹਨੂੰ ਪਰਮਾਤਮਾ ਤਰਸ ਕਰੇ, ਕੋਈ ਸੁਰ ਅਭਿਆਸ ਕਰੇਗਾ ਗਾਏਗਾ, ਵਿਚਾਰ ਕਰਨ ਵਾਲਾ ਵੀ ਮਿਹਨਤ ਕਰੇਗਾ। ਪਰ ਜਿਹਨੇ ਗਾਉਣਾ ਵੀ ਨਹੀਂ, ਜਿਸ ਨੇ ਬੋਲਣਾ ਵੀ ਨਹੀਂ, ਕਥਾ ਵੀ ਨਹੀਂ ਕਰਨੀ, ਮਹਾਰਾਜ ਕਹਿੰਦੇ ਸਿਰਫ ਦੋ ਕੰਮ ਕਰ ਲੈ, ਇੱਕ ਉਹ ਗਾਏ ਹੋਏ ਨੂੰ ਤੇ ਵਖਿਆਏ ਹੋਏ ਨੂੰ, ਵਿਆਖਿਆ ਕੀਤੀ ਹੋਏ ਨੂੰ ਸੁਣ ਲੈ ਬਸ। ਦੂਜਾ ਕੰਮ ਕੀ ਕਰੇ? ਕਹਿੰਦੇ ਜੋ ਸੁਣਿਆ ਉਹਨੂੰ ਰੋਜ਼ਮਰਰਾ ਜ਼ਿੰਦਗੀ 'ਚ ਕਮਾਉਣ ਲੱਗ ਪਏ, ਇਹਦਾ ਉਹਦੇ ਨਾਲ ਵੀ ਭਲਾ ਹੋ ਜਾਏ। ਦੇਖੋ ਕਿੱਡੀ ਵੱਡੀ ਇਹ ਤਾਂ ਸਰਬ ਸਾਂਝੀ ਗੱਲ ਹੈ, ਜਿਹਨੂੰ ਇੱਕ ਲਫ਼ਜ਼ ਵੀ ਨਹੀਂ ਬੋਲਣਾ ਹੁੰਦਾ ਸੁਣ ਤਾਂ ਸਕਦਾ ਹੈ ਨਾ ਜੀ। ਗੁਰੂ ਸਾਹਿਬ ਨੇ ਫਰਮਾਇਆ ਭਗਤ ਭੰਡਾਰ ਗੁਰਬਾਣੀ ਲਾਲ ਗਾਵਤ ਸੁਣਤ, ਜਿਹੜੇ ਗਾਉਂਦੇ ਆ ਜਿਹੜੇ ਸੁਣਦੇ ਆ। ਤੀਸਰਾ ਸ਼ਬਦ ਹੈ ਕਮਾਵਤ। ਮੈਂ ਸੋਚਣਾ ਗਾ ਤਾਂ ਹਰ ਕੋਈ ਨਹੀਂ ਸਕਦਾ, ਪਰ ਸੁਣ ਤਾਂ ਸਕਣੇ ਆ ਨਾ, ਤੇ ਸੁਣਨ ਵਾਸਤੇ ਵੀ ਪਾਤਰਤਾ ਚਾਹੀਦੀ ਹੈ, ਕਿਉਂਕਿ ਸਰੋਤਾ ਆਮ ਨਹੀਂ ਬਣ ਸਕਦਾ। ਮੈਂ ਇੱਥੇ ਇੱਕ ਉਦਾਹਰਨ ਆਪ ਜੀ ਨੂੰ ਦੇਣਾ, ਕਿਉਂਕਿ ਆਪਾਂ ਕਰਨੀ ਵਿਚਾਰ ਸ਼ੁਰੂ ਹੈ। ਸੱਚ ਜੇ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਕਹਿੰਦਾ, ਸਾਲਾਂ ਬੱਧੀ ਹੋ ਗਏ ਨੇ ਮੈਨੂੰ ਬੋਲਦਿਆਂ, ਅੰਦਰ ਮੇਰੇ ਆਵਾਜ਼ ਆਉਂਦੀ, ਹੁਣ ਚੁੱਪ ਕਰ ਜਾਣਾ ਚਾਹੀਦਾ ਹੈ। ਕਈ ਵਾਰੀ ਤੁਹਾਡੇ ਆਪਣੇ ਫੁਰਨੇ ਹੁੰਦੇ ਨਾ, ਜੋ ਸਵਾਦ ਅੰਦਰੋਂ ਸੁਣਦਾ ਹੈ ਨਾ ਗੁਰਮੁਖੋ, ਸ਼ਾਇਦ ਉਹਨਾਂ ਬੋਲਣ ਦਾ ਨਹੀਂ। ਹਾਂ, ਬੋਲਣ ਵਿੱਚ ਸੰਗਤ ਦੀ ਅਸੀਸ ਬੜੀ ਮਿਲਦੀ ਹੈ। ਬੋਲਣ ਨੂੰ ਬੰਦਾ ਪ੍ਰੋਫੈਸ਼ਨ ਨਾ ਬਣਾਏ, ਬੋਲਣ ਨੂੰ ਸੇਵਾ ਬਣਾ ਲੈ। ਉਂਝ ਸਤਿਗੁਰਾਂ ਨੇ ਜਦੋਂ ਦੁਨਿਆਵੀ ਰਸਾਂ ਨਾਲ ਰੂਹਾਨੀਅਤ ਦੇ ਅਰਥ ਕੀਤੇ ਨਾ, ਉਦੋਂ ਸਤਿਗੁਰਾਂ ਨੇ ਜਿਹੜਾ ਸ਼ਬਦ ਵਰਤਿਆ, ਕਹਿਣ ਲੱਗੇ ਸਭ ਰਸ ਮਿੱਠੈ ਮੰਨਿਐ, ਸੁਣਿਐ ਸਾਲੋਣੇ, ਖਟ ਤੁਰਸ਼ੀ ਮੁਖ ਬੋਲਣਾ। ਚੌਥਾ ਸ਼ਬਦ ਹੈ ਮਾਰਨ ਨਾਦ ਕੀਏ, ਅਰਥ ਮੈਂ ਦੇ ਕਰਾਂਗਾ ਜੀ। ਛੱਤੀ ਅੰਮ੍ਰਿਤ ਭਾਉ ਏਕ ਜਾ ਕੋ ਨਦਰ ਕਰੇ। ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ ਜੀ। ਫਿਰ ਕਦੀ ਸਮਾਂ ਬਣਿਆ ਆਪਾਂ ਇਸ ਬਚਨ ਦੀ ਵਿਆਖਿਆ ਕਰਾਂਗੇ। ਆਪਾਂ ਤਾਂ ਝਗੜਨੇ ਪਏ ਦੇ ਜੀਭ ਦੇ ਰਸ ਵਿੱਚ, ਇਹ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ, ਪਾਣਾ ਚਾਹੀਦਾ ਕਿ ਨਹੀਂ ਪਾਣਾ ਚਾਹੀਦਾ। ਹੁਣ ਇੱਥੇ ਸਤਿਗੁਰਾਂ ਨੇ ਜਿਹੜੀ ਚੀਜ਼ਾਂ ਆਪਾਂ ਬਾਹਰ ਖਾਂਦੇ ਆ ਨਾ, ਮਿੱਠਾ ਵਰਤਨੇ ਆ, ਸਲੂਣਾ ਵਰਤਨੇ ਆ, ਖੱਟ ਮਿੱਠਾ ਖੱਟ ਤੁਰਸ਼ੀ ਵਰਤਨੇ ਆ। ਕਈ ਵਾਰੀ ਬੰਦੇ ਕਹਿੰਦੇ ਨੇ ਚੰਗਾ ਮਸਾਲਾ ਪਾ ਕੇ, ਚੰਗਾ ਮਸਾਲਾ ਪਾ ਕੇ ਤੁੜਕਾ ਲਾਇਓ, ਸਾਡੇ ਤੜਕਾ ਕਹਿੰਦੇ ਸਨ। ਮੈਂ ਆਪ ਨੂੰ ਬੇਨਤੀ ਕਰਾਂ, ਗੁਰੂ ਸਾਹਿਬ ਨੇ ਜੀਭ ਦੇ ਰਸ ਨੂੰ ਨਾਮ ਨਾਲ ਜੋੜ ਦਿੱਤਾ। ਕਹਿਣ ਲੱਗੇ ਸਭ ਰਸ ਮਿੱਠਾ ਮੰਨਿਐ, ਜਿਹੜਾ ਤੂੰ ਖੰਡ ਵਿੱਚੋਂ, ਗੁੜ ਵਿੱਚੋਂ, ਮਿੱਠੇ ਚੋਂ ਸਵਾਦ ਲੈਣਾ, ਸੱਚ ਇਹ ਵੇ ਜਿੱਦਣ ਤੂੰ ਸਤਿਗੁਰੂ ਦੇ ਬਚਨ ਨੂੰ ਮੰਨ ਲਿਆ ਨਾ, ਏਦੂ ਵੱਡੀ ਮਿਸਾਸ ਮਿਠਾਸ ਕਿਸੇ ਵੀ ਪਦਾਰਥ ਵਿੱਚ ਨਹੀਂ। ਫਿਰ ਸੁਣਿਓ, ਮੰਨਣਾ ਮਿੱਠਾ ਹੈ, ਸਭ ਤੋਂ ਉੱਤਮ ਹੈ। ਸਭ ਰਸ ਮਿੱਠਾ ਮੰਨਿਐ। ਅੱਗੇ ਗੁਰੂ ਜੀ ਨੇ ਕਿਹਾ ਸੁਣਿਐ ਸਾਲੋਣੇ, ਸੁਣ ਦਾ ਦਰਜਾ ਫਿਰ ਥੱਲੇ ਲੈ ਆਂਦਾ। ਕਹਿਣ ਲੱਗੇ ਸੁਣਨਾ ਇਸ ਤਰ੍ਹਾਂ ਹੈ ਜਿਵੇਂ ਨਮਕੀਨ ਖਾਣਾ ਹੈ। ਸਲੂਣਾ ਕਹਿੰਦੇ ਸਾਂ ਆਪਾਂ, ਨਮਕ ਵਾਲੇ ਪਦਾਰਥ, ਮਸਾਲੇ ਵਾਲੇ। ਸਭ ਰਸ ਮਿੱਠਾ ਮੰਨਿਆ, ਸੁਣਿਆ ਸਾਲੋਣੇ। ਅਗਾ ਜੀ ਹਰ ਵੇਲੇ ਖੱਟਾ ਮਿੱਠਾ ਤੇ ਕੋਈ ਨਾ ਖਾਂਦਾ। ਕਦੀ ਕਦੇ ਜਿਹੜਾ ਬੰਦਾ ਹਰ ਵੇਲੇ ਕਿ ਮੈਂ ਖੱਟਾ ਮਿੱਠਾ ਖਾਣਾ, ਉਹ ਬਿਮਾਰ ਹੋਊਗਾ। ਮਹਾਰਾਜ ਨੇ ਬੋਲਣ ਨੂੰ ਖੱਟਾ ਮਿੱਠਾ ਕਿਹਾ, ਘੱਟ ਵਰਤਿਆ ਕਰ। ਫਿਰ ਵੇਖੋ, ਮੰਨਣਾ ਸਭ ਤੋਂ ਜ਼ਿਆਦਾ, ਸੁਣਨਾ ਉਸ ਤੋਂ ਘੱਟ। ਸਭ ਰਸ ਮਿੱਠਾ ਮੰਨਿਆ, ਸੁਣਿਆ ਸਾਲੋਣੀ, ਖੱਟ ਤੁਰਸੀ ਮੁਖ ਬੋਲਣਾ। ਮੂੰਹ ਤੋਂ ਬੋਲਣਾ ਖੱਟਾ ਮਿੱਠਾ ਸਵਾਦ ਨਹੀਂ ਆਉਣਾ। ਇਹਦੇ ਨਾਲੋਂ ਵੱਧ ਸਵਾਦ ਸੁਣਨ ਵਿੱਚ, ਸੁਣਨ ਨਾਲੋਂ ਵੱਧ ਸਵਾਦ ਮੰਨਣ ਵਿੱਚ। ਗੁਰੂ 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 ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਮੈਂ ਵਾਰ-ਵਾਰ ਇੱਕ ਹੋਕਾ ਦੇਣਾ ਗੁਰਮੁਖੋ, ਧੜੇਬੰਦੀ ਤੋਂ ਉੱਪਰ ਉੱਠ ਕੇ ਸਿਰਫ ਆਪਣੀ ਮੱਤ ਨੂੰ ਗੁਰੂ ਚਰਨਾਂ ਸਮਰਪਿਤ ਰੱਖ ਕੇ ਅਰਥ ਵਿਚਾਰ ਬਾਣੀ ਦਾ ਪਾਠ ਕਰੀਏ ਨਾ, ਮੈਂ ਹੰਕਾਰ 'ਚ ਨਹੀਂ ਕਹਿੰਦਾ, ਜਿੰਨੇ ਮਰਜ਼ੀ ਦੁਨੀਆ 'ਚ ਧਰਮ ਨੇ, ਪਰ ਸੱਚ ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਤੁਲ ਕੁਛ ਵੀ ਨਹੀਂ। ਮਹਾਰਾਜ ਜੀ ਨੇ ਕਿਹਾ ਸਭ ਰਸ ਮਿੱਠਾ ਮੰਨਿਐ, ਮੰਨਣਾ ਮਿਠਾਸ ਹੈ, ਸੁਣਿਆ ਸਾਲੂਣੇ, ਸੁਣਨਾ ਇਸ ਤਰ੍ਹਾਂ ਕਿ ਜਿਵੇਂ ਨਮਕੀਨ ਹੈ, ਖੱਟ ਤੁਰਸੀ ਮੁਖ ਬੋਲਣਾ, ਮੂੰਹ ਤੋਂ ਬੋਲਣਾ ਇਸ ਤਰ੍ਹਾਂ ਜਿਵੇਂ ਖੱਟਾ ਮਿੱਠਾ ਹੈ। ਅੱਗੇ ਕਹਿੰਦੇ ਮਾਰਨ ਨਾਦ ਕੀਏ। ਇੱਥੇ ਮਾਰਨ ਦਾ ਅਰਥ ਦੂਜਾ ਨਹੀਂ, ਮਾਰਨਾ ਨਹੀਂ, ਇੱਥੇ ਮਾਰਨ ਦਾ ਅਰਥ ਹੈ ਮਸਾਲਾ। ਮਸਾਲੇ ਨਹੀਂ ਪਾਉਂਦੇ ਆਪਾਂ ਸਬਜ਼ੀ 'ਚ। ਨਾਦ ਦਾ ਅਰਥ ਇੱਥੇ ਸ਼ਬਦ ਨੂੰ ਸੁਣਨਾ, ਕੀਰਤਨ। ਕਹਿੰਦੇ ਭਾਈ ਸਿੱਖਾ, ਮੰਨਣਾ ਮਿਠਾਸ ਹੈ, ਸੁਣਨਾ ਸਲੋਣਾ ਹੈ, ਬੋਲਣਾ ਮੂੰਹ ਤੋਂ ਖੱਟ ਤੁਰਸੀ ਹੈ, ਤੇ ਜਿੱਦਣ ਤੋਂ ਕੀਰਤਨ ਪ੍ਰੇਮ ਚ ਭੱਜੇ ਭਿੱਜ ਕੇ ਕਰੇਗਾ, ਸਮਝੋ ਆਤਮ ਭੋਜਨ ਵਿੱਚ ਮਸਾਲਾ ਪੈਂਦਾ ਪਿਆ। ਮਾਰਨ ਨਾਦ ਕੀਏ। ਮਹਾਰਾਜ ਮੰਨਣਾ ਵੀ ਕਹਿ ਦਿੱਤਾ, ਸੁਣਨਾ ਵੀ ਕਹਿ ਦਿੱਤਾ, ਮਸਾਲਾ ਵੀ ਕਹਿ ਦਿੱਤਾ, ਤੇ ਫਿਰ ਤੁਸੀਂ ਅਗਲੀ ਬਖਸ਼ਿਸ਼ ਕੀਤੀ, ਕਹਿ ਲੱਗੇ ਛੱਤੀ ਅੰਮ੍ਰਿਤ। ਲੋਕ ਛੱਤੀ ਪ੍ਰਕਾਰ ਦੇ ਭੋਜਨ ਖਾਂਦੇ ਆ। ਗੁਰੂ ਸਾਹਿਬ ਕਹਿੰਦੇ ਛੱਤੀ ਅੰਮ੍ਰਿਤ ਭਾਉ ਏਕ, ਜੇ ਸੁਣ ਕੇ, ਮੰਨ ਕੇ, ਕੀਰਤਨ ਕਰਕੇ, ਬੋਲ ਕੇ ਜੇ ਤੇਰੇ ਹਿਰਦੇ ਵਿੱਚ ਇੱਕ ਓੰਕਾਰ ਪਰਮੇਸ਼ਵਰ ਦੇ ਪ੍ਰਤੀ ਪ੍ਰੇਮ ਪੈਦਾ ਹੋ ਗਿਆ ਨਾ, ਚੇਤੇ ਰੱਖੀ ਪ੍ਰੇਮ ਵਾਲਾ ਹਿਰਦਾ ਛੱਤੀ ਪ੍ਰਕਾਰ ਦੇ ਭੋਜਨ ਛਕਦਾ ਪਿਆ। ਇਦੋਂ ਵੱਡਾ ਹਿਰਦਾ ਕੀ? ਇਹਦਾ ਮਤਲਬ ਭਾਉ ਅਖੀਰ ਤੇ ਰੱਖਿਆ ਪ੍ਰੇਮ। ਪ੍ਰੇਮ ਹੀ ਬੋਲਣਾ ਹੈ, ਪ੍ਰੇਮ ਨਾਲ ਹੀ ਸੁਣਨਾ ਹੈ, ਪ੍ਰੇਮ ਨਾਲ ਮੰਨਣਾ। ਛੱਤੀ ਅੰਮ੍ਰਿਤ ਭਾਉ ਏਕ ਜਾ ਕੋ ਨਦਰ ਕਰੇ। ਪਰ ਸਤਿਗੁਰੂ ਇਹ ਸਭ ਨੂੰ ਦਾਤ ਮਿਲ ਜਾਏਗੀ, ਮਿਲਣਾ, ਸੁਣਨਾ, ਬੋਲਣਾ, ਮੰਨਣਾ? ਮਹਾਰਾਜ ਕਹਿੰਦੇ ਨਹੀਂ, ਇਹ ਵੀ ਉਹਨੂੰ ਨਸੀਬ ਹੁੰਦਾ ਜਿਹਦੇ ਤੇ ਉਹਦੀ ਕਿਰਪਾ ਹੋ ਜਾਏ। ਜਾ ਕੋ ਨਦਰ ਕਰੇ। ਅੱਗੇ ਆ ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਦੇਖੋ ਆਪਾਂ ਅਰਥ ਕਰਨੇ ਹੈ। ਕਹਿੰਦੇ ਇਹ ਭੋਜਨ ਕਦੀ ਛਕਿਆ ਤੂੰ, ਮੰਨਿਆ, ਸੁਣਿਆ, ਬੋਲਿਆ? ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧਾ ਤਨ ਪੀੜੀਆ ਮਨ ਮੈਂ ਚੱਲੈ ਵਿਕਾਰ। ਮਨ ਚ ਜਿਹਦੇ ਨਾਲ ਵਿਕਾਰ ਚੱਲਣ, ਸੱਚ ਇਹ ਵੇ ਕਿ ਸਰੀਰ ਪੀੜਿਆ ਜਾਏ, ਇਸ ਤੋਂ ਵੱਧ ਹੈ ਤੂੰ ਕੇਵਲ ਪਰਮਾਤਮਾ ਦੀ ਬੰਦਗੀ। ਥੋੜੇ ਜਿਹੇ ਗੁਰਮੁਖੋ ਅੱਗੇ ਹੋ ਕੇ ਬਹਿ ਜਾਓ। ਮੈਂ ਆਪ ਨੂੰ ਤਾਂ ਬੇਨਤੀ ਕਰ ਰਿਹਾ ਕਿਉਂਕਿ ਜਦੋਂ ਆਪਾਂ ਗੁਰਬਾਣੀ ਦੀ ਵਿਚਾਰ ਕਰਨੇ ਆ ਨਾ, ਮੈਂ ਅਕਸਰ ਕਹਿਣਾ ਕਿ ਆਪਾਂ ਜਿਹੜੇ ਸਹਿਜ ਪਾਠ ਕਰਦੇ ਹੋ ਤੁਸੀਂ ਗੁਰਸਿੱਖ, ਧਿਆਨ ਨਾਲ ਪਾਠ ਕਰੀਏ ਤੇ ਜਦੋਂ ਸ਼ਬਦ ਵਿਚਾਰ ਹੋ, ਵੈਸੇ ਚਾਹੀਦਾ ਇਹ ਵੇ ਕੋਈ ਵੀ ਪ੍ਰੋਜੈਕਟ ਨਾ ਬੱਚੇ ਪੜ੍ਹਾਉਂਦੇ ਆ, ਟੀਚਰ ਪਹਿਲਾਂ ਕਿਤਾਬ ਦਿੰਦੇ ਆ ਵੀ ਆਹ ਤੈਨੂੰ ਪੜ੍ਹਾਇਆ ਜਾਣਾ, ਕਿਤਾਬ ਪਾਸ ਹੁੰਦੀ ਹੈ ਨਾ। ਗੁਰਮੁਖੋ ਸੰਗਤ ਵਿੱਚ ਵੀ ਜਦੋਂ ਸ਼ਬਦ ਦੀ ਵਿਚਾਰ ਹੋਵੇ, ਗੁਰਦੁਆਰਿਆਂ ਦਾ ਇਹੋ ਜਿਹਾ ਸਿਸਟਮ ਬਣ ਜਾਏ, ਸੰਗਤ ਨੂੰ ਪਤਾ ਹੋਵੇ ਇਸ ਵਰੇ ਇਸ ਸ਼ਬਦ ਦੀ ਵਿਚਾਰ ਹੋਣੀ ਹੈ, ਤੇ ਦੇਖੋ ਸਵਾਦ ਕੈਸਾ ਹੁੰਦਾ, ਵੱਖਰਾ ਆਨੰਦ ਬਣੇਗਾ। ਇੱਥੇ ਮੈਂ ਆਪ ਨੂੰ ਬੇਨਤੀ ਕਰਾਂ ਸੀ, ਪਹਿਲਾ ਸ਼ਬਦ ਚੁਣਿਆ ਸੀ ਜੀ ਕੁਚੱਜੀ। ਉਸ ਦਿਨ ਅਰਥ ਮੈਂ ਆਪ ਨਾਲ ਕੀਤੇ ਸਨ ਵੀ ਇੱਕ ਕੁਚੱਜੀ ਦਾ ਅਰਥ ਹੈ ਜਿਹਨੂੰ ਜ਼ਿੰਦਗੀ ਜੀਣ ਦਾ ਚੱਜ ਕੋਈ ਨਹੀਂ। ਦੂਸਰਾ ਇੱਥੇ ਕੁਚੱਜੀ ਦੇ ਅਰਥ ਜਦੋਂ ਅਸੀਂ ਵਾਚ ਰਹੇ ਸਾਂ, ਮੈਂ ਅੱਜ ਵੀ ਭਾਈ ਸਾਹਿਬ ਨੂੰ ਕਿਹਾ, ਮੈਂ ਬੜੀ ਵੇ ਸ਼ਬਦ ਦੀ ਕਥਾ ਕੀਤੀ ਜੀ, ਪ੍ਰਮਾਣ ਵਜੋਂ ਵੀ ਕੀਤੀ, ਪਰ ਜਦੋਂ ਇਸ ਵਾਰੀ ਅਰਥ ਕੀਤੇ ਤੇ ਮਨ ਚ ਆਇਆ ਮਨਾ ਸਤਿਗੁਰਾਂ ਨੇ ਸੁਰਲੇਖ ਲਿਖ ਦਿੱਤਾ ਸਰਲੇਖ ਕੁਚੱਜੀ, ਜਿਹਨੂੰ ਚੱਜ ਕੋਈ ਨਹੀਂ, ਪਰ ਸਾਰੇ ਸ਼ਬਦ ਵਿੱਚ ਤਾਂ ਚੱਜ ਦੀ ਗੱਲ ਕੀਤੀ ਗਈ। ਕਿਉਂ ਏਦੂ ਵੱਡਾ ਚੱਜ ਕਿਹੜਾ ਜੀ? ਇਹ ਮੰਨ ਲੈਣਾ ਕਿ ਸਾਰੇ ਔਗਣ ਮੇਰੇ ਵਿੱਚ ਨੇ, ਇਹ ਤੋਂ ਵੱਡਾ ਚੱਜ ਕਿਹੜਾ ਜੀ? ਇਹ ਸ਼ਬਦ ਕਹਿ ਦੇਣਾ, ਮੇਰੀ ਕੋਈ ਕੀਮਤ ਨਹੀਂ, ਤੇਰੇ ਦਰ ਤੇ ਇੱਕ ਤੋਂ ਇੱਕ ਚੜ੍ਹਦੀਆਂ ਨੇ। ਯਾਦ ਰੱਖਿਓ, ਕੁਚੱਜਾਪਨ ਨਹੀਂ, ਪਤਾ ਨਹੀਂ ਅਜੇ ਮੈਂ ਫਿਰ ਵੀ ਯਤਨ ਕਰਾਂਗਾ ਕਿਸੇ ਗੁਰਮੁਖ ਰੂਹ ਨੂੰ, ਭਜਨ ਬੰਦਗੀ ਵਾਲੀ ਰੂਹ ਨੂੰ ਮੇਰੇ ਮੈਂ ਨੋਟ ਕਰ ਲਿਆ, ਕਿਉਂਕਿ ਅਸੀਂ ਸਭ ਕੁਝ ਨਹੀਂ ਜਾਣਦੇ ਜੀ। ਫਿਰ ਇੱਕ ਹੋਰ ਸੁਣਿਓ, ਕੀ ਸਾਡੀ ਸੁਰਤ ਇੰਨੀ ਉੱਚੀ ਹੈ ਜਿੰਨੀ ਸੁਰਤ ਗੁਰੂ ਨਾਨਕ ਸਾਹਿਬ ਦੀ ਹੈ? ਅਸੀਂ ਤਾਂ ਅੱਖਰ ਲਿਖੇ ਪੜ੍ਹ ਰਹੇ ਹਾਂ ਨਾ, ਅਸੀਂ ਕੋਸ਼ ਵਿੱਚੋਂ ਲੱਭ ਲੱਭ ਕੇ ਅਰਥ ਕਰ ਰਹੇ ਹਾਂ। ਇਹ ਸੱਚ ਆਈ ਹੈ, ਅਸੀਂ ਟੀਕਾਕਾਰਾਂ ਦਾ ਸਹਾਰਾ ਲੈਂਦੇ ਹਾਂ। ਹੁਣ ਇੱਕ ਬੰਦਾ ਅਮਰੀਕਾ ਦੀ ਸੈਰ ਕਰਕੇ ਜਾਏ ਤੇ ਦੂਜਾ ਅਮਰੀਕਾ ਦਾ ਕਿਸੇ ਰਾਈਟਰ ਦਾ ਸਫ਼ਰਨਾਮਾ ਪੜ੍ਹੇ, ਜ਼ਮੀਨ ਅਸਮਾਨ 'ਚ ਫਰਕ ਨਹੀਂ? ਹੁਣ ਇੱਕ ਬੰਦਾ ਆਇਆ ਇੱਥੇ, ਹੁਣ ਸਨ ਫਰਾਂਸਿਸਕੋ ਗਿਆ, ਫਰਿਜ਼ਨੋ ਗਿਆ, ਸਾਰੀਆਂ ਥਾਵਾਂ ਤੇ ਗਿਆ, ਉਹ ਲਿਖੀ ਗਿਆ। ਸਾਨੂੰ ਲਿਖਣ 'ਚ ਸਕੂਨ ਮਿਲੇਗਾ, ਪਰ ਉਹ ਲਿਖਤ ਸਾਨੂੰ ਕਹੇਗੀ ਵੀ ਤੂੰ ਵੀ ਵੇਖ, ਜਿਸ ਤਰ੍ਹਾਂ ਸਤਿਗੁਰਾਂ ਦੀ ਬਾਣੀ ਹੈ ਨਾ, ਸਤਿਗੁਰੂ ਨੇ ਕਿਸੇ ਤੋਂ ਸੁਣ ਕੇ ਨਹੀਂ ਲਿਖਿਆ, ਕਿਸੇ ਕਿਤਾਬ ਚੋਂ ਨਕਲ ਮਾਰ ਕੇ ਲਿਖਿਆ। ਸਤਿਗੁਰਾਂ ਦੀ ਬਾਣੀ ਇਹ ਵੇ, ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੇ ਜੋ ਪੇਖੈ ਆਖੀ। ਅੱਖ ਵੇਖੇ ਦ੍ਰਿਸ਼ ਨੇ, ਇਹ ਸੁਣੇ ਕੋਈ ਥੋੜਾ ਨਹੀਂ। ਹੁਣ ਜਦੋਂ ਆਪ ਜੀ ਜਪਜੀ ਸਾਹਿਬ ਕਰਦੇ, ਉਸ ਦਿਨ ਮੈਂ ਅਰਜ਼ ਕੀਤੀ, ਉਂਝ ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ, ਰੋਜ਼ ਕਹੀ ਜਾਣਾ ਕਿ ਜਪਜੀ ਸਾਹਿਬ ਦਾ ਪਾਠ ਜੇ ਨਿਤਨੇਮ ਖੁਦ ਕਰਦੇ ਹੋ, ਜਪਜੀ ਸਾਹਿਬ ਦਾ ਪਾਠ ਸੁਰਤ ਨਾ ਕਰੀਏ, ਬੋਲ ਕੇ ਵੀ ਕਰਨੇ ਸੁਰਤ ਨਾਲ ਜੀ, ਜ਼ਬਾਨੀ ਚੇਤੇ ਵੀ ਮੂੰਹ ਚੋਂ ਆਵਾਜ਼ ਨਾ ਨਿਕਲੇ, ਕਿਉਂਕਿ ਅਸੀਂ ਕਈ ਵਾਰ ਅਭਿਆਸ ਦੀ ਲੋੜ ਹੈ ਥੋੜੀ ਜੀ, ਗੁਰੂ ਸਾਹਿਬ ਮਿਹਰ ਕਰਦੇ ਆ। ਸੁਰਤ ਵਿੱਚ ਬਹੁਤ ਕੁਝ ਚੱਲਦਾ। ਹੁਣ ਆਪਾਂ ਇੱਥੇ ਬੈਠੇ ਹਾਂ, ਸੁਰਤ ਵਿੱਚ ਬਹੁਤ ਕੁਝ ਚੱਲ ਰਿਹਾ। ਉਹਨੂੰ ਅਸੀਂ ਇੱਕ ਲਫ਼ਜ਼ ਵੀ ਵਰਤ ਦਿੰਦੇ ਆ ਵੀ ਮੈਂ ਬੋਲਦਾ ਪਿਆ ਸਾਂ, ਤੇਰਾ ਧਿਆਨ ਕਿੱਥੇ, ਤੇਰੀ ਸੁਰਤ ਕਿੱਥੇ? ਇਹਦਾ ਮਤਲਬ ਅੰਦਰ ਕੋਈ ਹੋਰ ਖਿਆਲ ਚੱਲਦੇ ਨੇ। ਜਦੋਂ ਅੰਦਰ ਟਿਕਾ ਕੇ ਸੁਰਤ ਨਾਲ ਜਪਜੀ ਸਾਹਿਬ ਪੜਾਂਗੇ ਨਾ, ਮੈਂ ਫਿਰ ਬੇਨਤੀ ਕਰਾਂਗਾ ਕਿ ਸ਼ਬਦ ਕੇਵਲ ਕਾਗਜ਼ ਤੇ ਲਿਖੇ ਹੋਏ ਗੁਰਮੁਖੀ ਅੱਖਰ ਨਹੀਂ, ਇਹਦੇ ਵਿੱਚ ਜੁੜੀ ਹੋਈ ਸੁਰਤ ਨੂੰ ਸ਼ਬਦ ਨੇ ਉੱਥੇ ਲੈ ਜਾਣਾ ਜਿੱਥੋਂ ਸ਼ਬਦ ਆਇਆ ਹੈ। ਇਹ ਧੁਰ ਕੀ ਬਾਣੀ ਆਈ ਹੈ ਧੁਰ ਤੋਂ। ਹੁਣ ਜਪਜੀ ਸਾਹਿਬ ਜਦੋਂ ਅਸੀਂ ਪੜ੍ਹਨੇ, ਮੈਂ ਤਾਂ ਬੇਨਤੀ ਕਰਾਂ, ਪੰਜ ਖੰਡ ਨੇ ਜੀ, ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚਖੰਡ। ਇੱਕ ਵਾਰ ਅਰਜ਼ ਕੀਤੀ ਸੀ, ਧਿਆਨ ਨਾਲ ਸਵੇਰੇ ਪੜ੍ਹਿਓ, ਹਰ ਖੰਡ ਵਿੱਚ ਗੁਰੂ ਜੀ ਬੋਲਣ ਤੋਂ ਬਾਅਦ ਕਹਿੰਦੇ ਨਹੀਂ, ਅੰਤ ਨਹੀਂ ਪਾਇਆ ਜਾ ਸਕਦਾ। ਸ਼ਾਇਦ ਇੱਥੇ ਅਰਜ਼ ਕੀਤੀ ਸੀ। ਪਰ ਜਦੋਂ ਆਹ ਖੰਡ ਹੁੰਦਾ ਹੈ ਕਿ ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋਂ ਕਰਮ, ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਆਂ ਰੂਪ ਰੰਗ ਕੇ ਵੇਸ, ਕੇਤੀਆਂ ਕਰਮ ਭੂਮੀ ਮੇਰ, ਕੇਤੇ ਕੇਤੇ ਤੂੰ ਉਪਦੇਸ਼, ਕੇਤੇ ਇੰਦ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ਼, ਕੇਤੇ ਸਿੱਧ ਬੁੱਧ ਨਾਥ, ਕੇਤੇ ਕੇਤੇ ਦੇਵੀ ਵੇਸ, ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ, ਕੇਤੀਆਂ ਸੁਰਤੀ ਸੇਵਕ, ਕੇਤੇ ਨਾਨਕ ਅੰਤ ਨਾ ਅੰਤ।
ਹੁਣ ਬੰਦਾ ਜਿਹਨੂੰ ਕਹੋ ਜੀ ਇਹ ਸ਼ਬਦ ਕਹਿ ਦਿਓ ਜੀ ਕ੍ਰਿਸ਼ਨ ਇੱਕ ਨਹੀਂ ਹੋਇਆ, ਕਈ ਕ੍ਰਿਸ਼ਨ ਹੋਏ ਆ, ਭਾਰਤ ਵਿੱਚ ਤਾਂ ਬੰਦੇ ਮਾਰਨ ਤੱਕ ਜਾਣਗੇ। ਜੇ ਕਹੋ ਜੀ ਬੁੱਧ ਇੱਕ ਨਹੀਂ ਹੋਇਆ, ਅਨੇਕਾਂ ਬੁੱਧ ਹੋਏ ਆ, ਅਸੀਂ ਕਹਾਂਗੇ ਚੁਰਾਸੀ ਸਿੱਧ ਨਹੀਂ ਹੋਏ, ਸਿੱਧਾ ਤੇ ਸਿੱਧ ਅਣਗਿਣਤ ਹੋਇਆ। ਮੇਰੀ ਇੱਕ ਬੇਨਤੀ ਹੈ, ਇਹਦੇ ਅਰਥ ਬਹਿਸ ਮੁਬਾਹਿਸੇ ਚ ਨਹੀਂ, ਇਹਦੇ ਅਰਥ ਤਾਂ ਗੁਰੂ ਨਾਨਕ ਸਾਹਿਬ ਦੀ ਸੁਰਤ ਜਾਣੇ, ਜਿਨ੍ਹਾਂ ਅਨੁਭਵ ਵਿੱਚ ਆ ਕੇ ਸਭ ਕੁਝ ਦੱਸਿਆ ਹੋਇਆ, ਕਿਉਂਕਿ ਸਾਰਾ ਅਨੁਭਵ ਹੈ, ਇਸ ਵਿੱਚ ਬੀਤਿਆ ਹੋਇਆ ਵੀ ਹੈ। ਇਸ ਗਿਆਨ ਖੰਡ ਵਿੱਚ ਜੋ ਪਾਸਟ ਹੋ ਚੁੱਕਾ ਹੈ, ਪਿਛਾਂ ਹੋ ਚੁੱਕਾ ਹੈ, ਉਹਨੂੰ ਵੀ ਕਿਹਾ। ਇੱਕ ਨਹੀਂ ਪਤਾ ਨਹੀਂ ਕਿੰਨੇ ਕੁ ਪੈਦਾ ਹੋ ਗਏ। ਮੈਂ ਤਾਂ ਹੀ ਬੇਨਤੀ ਕੀਤੀ, ਏਡੀ ਵੱਡੀ ਸੁਰਤ ਹੋਵੇ, ਏਡੀ ਵੱਡੀ ਸੋਚ, ਸੋਚ ਲਫ਼ਜ਼ ਵੀ ਵੈਸੇ ਵਰਤਣਾ ਚਾਹੀਦਾ, ਸੋਚ ਦਾ ਮੰਡਲ ਆਤਮ ਰਸ ਤੋਂ ਬੜੇ ਥੱਲੇ ਹੈ। ਇਹਨੂੰ ਭਾਈ ਸਾਹਿਬ ਨੇ ਕਿਹਾ ਬਚਨ, ਜਿਨ੍ਹਾਂ ਉਚਾਈਆਂ ਤੇ ਬੁੱਧੀ ਖੰਭ ਸਾੜ ਢੱਠੀ, ਭਾਈ ਵੀਰ ਸਿੰਘ ਮੱਲੋ ਮੱਲੀ ਦਿਲ ਉੱਥੇ ਮਾਰਦਾ ਉਡਾਰੀਆਂ, ਪਿਆਲੇ ਅਣਡਿੱਠ ਨਾਲ ਬੁੱਲ ਲੱਗ ਜਾਣ ਉੱਥੇ ਰਸ ਤੇ ਸਰੂਰ ਆਵੇ ਝੂਮਾਂ ਆਉਣ ਪਿਆਰੀਆਂ। ਗਿਆਨੀ ਸਾਨੂੰ ਹੋੜਦਾ ਹੈ, ਵਹਿਮੀ ਢੋਲਾ ਆਖਦਾ ਹੈ, ਮਾਰੇ ਗਏ ਨੇ ਲਾਈਆਂ ਜਿਨ੍ਹਾਂ ਬੁੱਧੋ ਪਾਰ ਤਾਰੀਆਂ। ਭਾਈ ਸਾਹਿਬ ਲਿਖਦੇ ਆ, ਬੈਠ ਵੇ ਗਿਆਨੀ ਬੁੱਧੀ ਮੰਡਲੇ ਦੀ ਕੈਦ ਵਿੱਚ ਵਲਵਲੇ ਦੇ ਦੇਸ਼ ਮੇਰੀਆਂ ਲੱਗ ਗਈਆਂ ਯਾਰੀਆਂ। ਬੁੱਧੀ ਦਾ ਮੰਡਲ ਹੈ, ਰੂਹਾਨੀਅਤ ਦੇ ਮੰਡਲ ਦਾ ਕੋਈ ਅੰਤ ਪਾ ਸਕਦਾ? ਮੈਂ ਇਸ ਕਰਕੇ ਬੇਨਤੀ ਕੀਤੀ, ਜਿਹੜਾ ਕੁਚੱਜੀ ਸ਼ਬਦ ਵੀ ਹੈ, ਇਹ ਵੀ ਸਤਿਗੁਰਾਂ ਨੇ ਇਹਦੇ ਵਿੱਚ ਵੀ ਸਾਨੂੰ ਉਪਦੇਸ਼ ਦਿੱਤਾ ਹੈ। ਇਹਦੇ ਵਿੱਚ ਬਿਲਕੁਲ ਕੋਈ ਨੈਗੇਟਿਵਿਟੀ ਨਹੀਂ ਕਿ ਕੁਚੱਜੀ ਆਹ ਮਾੜੀ ਆਹ ਮਾੜੀ। ਇਹ ਤੇ ਸਭ ਤੋਂ ਪਹਿਲੀ ਗੱਲ ਅਸੀਂ ਆਮ ਤੌਰ ਤੇ ਦੂਜੇ ਨੂੰ ਕਹਿੰਦੇ ਆ, ਮੈਂ ਉਦੋਂ ਵੀ ਕਿਹਾ ਤੂੰ ਮਾੜਾ ਹੈ, ਪਰ ਗੁਰੂ ਸਾਹਿਬ ਨੇ ਇੱਥੇ ਸ਼ਬਦ ਵਰਤਿਆ ਮੰਝ ਕੁਚੱਜੀ, ਮੰਝ ਕੁਚੱਜੀ ਅੰਮਾਵਣ ਡੋਸੜੇ, ਹਉ ਕਿਉ ਸੋ ਰਾਵਣ ਜਾਉ ਜੀਓ, ਇੱਕ ਦੋ ਇੱਕ ਚੜੰਦੀਆਂ ਕੌਣ ਜਾਣੈ ਮੇਰਾ ਨਾਉ ਜੀਓ। ਬੜੇ ਸਰਲ ਅਰਥ ਨੇ। ਮੈਂ ਔਗਣਾਂ ਨਾਲ ਭਰੀ ਹਾਂ, ਮੇਰੇ 'ਚ ਇੰਨੇ ਔਗਣ ਨੇ ਮੇਰੇ ਸਰੀਰ 'ਚ ਸਮਾਂਦੇ ਨਹੀਂ ਪਏ, ਮੇਰੇ ਦੋਸ਼ਾਂ ਦਾ ਕੋਈ ਅੰਤ ਨਹੀਂ। ਨਾਲ ਕਹੇ ਤੇਰੀ ਬੰਦਗੀ ਕਰਨ ਵਾਲੇ ਇੱਕ ਤੋਂ ਇੱਕ ਵੱਧ ਨੇ, ਮੇਰੀ ਤਾਂ ਗਿਣਤੀ ਕੋਈ ਨਹੀਂ ਜੀ, ਮੈਨੂੰ ਤਾਂ ਉੱਥੇ ਕਿਨੇ ਜਾਣਨਾ ਵੀ ਨਹੀਂ।